ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਕਿਸਾਨ ਆਗੂ ਦਲਾਲ ਹੋਰ ਆ ਗਿਆ ਸਾਹਮਣੇ। ਕਹਿੰਦਾ ਕਿਸਾਨ ਚੱਲੇ ਨੇ ਦਿੱਲੀ ਵੱਲ, ਦਿੱਲੀ ਨੂੰ ਹਿਲਾਉਣ ਵਾਸਤੇ। ਇਹ ਸ਼ਬਦ ਵਰਤੇ ਨੇ। ਇਹਨਾਂ ਹਰਾਮਖੋਰਾਂ ਤੋਂ ਪੁੱਛੋ ਵੀ ਤੁਸੀਂ 2020 ਦੇ ਵਿੱਚ ਜਦੋਂ ਅੰਦੋਲਨ ਸ਼ੁਰੂ ਕੀਤਾ, ਸਾਰੇ ਬਾਰਡਰਾਂ ਤੇ ਜਾ ਕੇ ਤੁਸੀਂ ਧਰਨੇ ਲਾਏ ਸੀ, ਉਦੋਂ ਦਿੱਲੀ ਹਿੱਲ ਗਈ ਸੀ? ਦੱਸਿਓ। ਹੱਲਿਆ ਤਾਂ ਪੰਜਾਬ ਸੀ। ਤੁਸੀਂ ਹਜ਼ਾਰਾਂ ਕਰੋੜਾਂ ਦਾ ਤੇਲ ਫੂਕਤਾ, ਗਵਰਨਮੈਂਟ ਨੇ ਬੈਂਕਾਂ ਭਰ ਲਈਆਂ, 800-850 ਕਿਸਾਨ ਮਜ਼ਦੂਰ ਮਰਵਾਤਾ ਤੁਸੀਂ। ਦਿੱਲੀ ਹਿੱਲ ਗਈ ਸੀ? ਪੰਜਾਬ ਹੱਲਿਆ। ਅੱਛਾ, ਇਹਨਾਂ ਦੀਆਂ ਫੁਕਰੀਆਂ ਦੇਖੋ ਤੁਸੀਂ, ਲੋਕਾਂ ਨੂੰ ਗੁੰਮਰਾਹ ਕਿੱਦਾਂ ਕਰਦੇ ਆ। ਮੀਡੀਆ ਮਾਈਕ ਲਈ ਖੜਾ ਹੈ, ਸਰਵਣ ਪੰਧੇਰ ਪੁੱਛਦਾ ਹੈ, ਉਮਰ ਕਿੰਨੀ ਹੈ ਕਿਸਾਨ ਨੂੰ? ਹੈਗੀ 70 ਸਾਲ ਦੀ। ਫੁਕਰੀਆਂ ਦੇਖੋ, ਕਹਿੰਦਾ ਲੇਖੇ ਲੱਗ ਜੂ ਉਮਰ। ਇਦਾਂ ਗੁੰਮਰਾਹ ਕਰਦੇ ਆ। ਔਰ ਜਿਹੜਾ ਕਹਿੰਦਾ ਮੈਂ 70 ਸਾਲ ਦਾ, ਤੇ ਉਹਦੀ ਮਨਸਾ ਪਤਾ ਕੀ ਹੈ? ਮੈਂ ਦੱਸਣ ਲੱਗਾ ਪਹਿਲੀ, 30-40 ਲੱਖ ਦਾ ਕਰਜ਼ਾ ਹੋਊ ਸਿਰ, ਉਹਨੂੰ ਪਤਾ ਹੈ 70 ਸਾਲ ਦਾ ਹੋ ਗਿਆ, ਖਾ ਲਿਆ, ਪੀ ਲਿਆ, ਮੌਜ ਮਸਤੀ ਕਰ ਲਈ, ਬਦਫੈਲੀਆਂ ਕਰ ਲਿਆ, ਜੇ ਮਰ ਜਾਂਗੇ ਕਰਜ਼ਾ ਮਾਫ, ਇੱਕ ਨੌਕਰੀ ਪੱਕੀ, 10 ਲੱਖ ਬਾਅਦ ਵਿੱਚ ਮਿਲ ਜੂ। ਉਹਨਾਂ ਦੀ ਮਨਸ਼ਾ ਇਹ ਹੈ। ਇਹਨਾਂ ਨੂੰ ਕੋਈ ਸ਼ਰਮ ਨਹੀਂ ਵੀ ਪੰਜਾਬ ਦਾ ਤੇ ਕਿਸਾਨ ਜਥੇਬੰਦੀਆਂ ਦਾ ਔਰ ਪੰਜਾਬੀਆਂ ਦਾ ਜਲੂਸ ਨਿਕਲ ਰਿਹਾ ਪੂਰਾ। ਇਹਨਾਂ ਨੂੰ ਕੋਈ ਸ਼ਰਮ ਨਹੀਂ। ਜੋ ਮੂੰਹ ਚੋਂ ਆਉਂਦਾ ਹੈ, ਕੋਈ ਤੱਥ ਨਹੀਂ, ਕੋਈ ਐਵੀਡੈਂਸ ਨਹੀਂ, ਕੋਈ ਸਰਕਾਰ ਨਾਲ ਮੀਟਿੰਗ ਨਹੀਂ ਹੋਈ ਤੇ ਨਾ ਅਗਲੇ ਨੇ ਮੀਟਿੰਗ ਕਰਨੀ ਹੈ। ਗੁੰਮਰਾਹ ਕਰੀ ਚੱਲੋ, ਤੇਲ ਦੀ ਭਰਾ ਕੇ ਟੈਂਕੀ ਤੋਰ ਦਿਓ ਤੇ ਉਧਰੋਂ ਆਉਣ ਵੇਲੇ ਭਰਾ ਦੇਣੀ ਹੈ। ਜੇ ਕੋਈ ਮਰ ਗਿਆ, ਕਿਸਾਨ ਜਾਂ ਮਜ਼ਦੂਰ ਮਰਨਾ, ਆਪ ਤਾਂ ਮਰਨਾ ਨਹੀਂ। ਅੱਜ ਤੱਕ ਨਾ ਕੋਈ ਮਰਿਆ ਤੇ ਨਾ ਕੋਈ ਮਰੂਗਾ। ਇਹ ਪਤਾ ਕਿਉਂ ਇਹੋ ਜਿਹੀਆਂ ਇਮੋਸ਼ਨਲ ਵੀਡੀਓ ਪਾਉਂਦੇ ਨੇ, ਇੰਟਰਵਿਊ ਕਰਦੇ ਆ? ਜਿਹੜੇ ਲੋਕ ਸਾਡੇ ਹੱਡ ਭੰਨ ਕੇ ਮਿਹਨਤਾਂ ਕਰਦੇ ਨੇ, ਫੋਰਨ ਕੰਟਰੀਆਂ ਵਿੱਚ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਜਾਵੇ, ਮਤਲਬ ਇਹ ਇੰਟਰਵਿਊ ਤਾਂ ਕਰਦੇ ਆ, ਫਿਰ ਉਹ 100 ਕੁ ਡਾਲਰ ਇੱਕ ਬੰਦਾ ਪਾ ਦੇ, ਜੇ 1000 ਬੰਦੇ ਨੇ ਪਾਤਾ ਤਾਂ ਤੁਸੀਂ ਆਬਜ਼ਰਵ ਕਰ ਲਿਓ ਵੀ ਕਿੰਨੇ ਪੈਸੇ ਹੋ ਗਏ। ਇਹਨਾਂ ਦੀ ਜੈ ਜੈਕਾਰ। ਹੁਣ ਜਿਹੜੇ ਦਿੱਲੀ ਵੱਲ ਨੂੰ ਚੱਲ ਰਹੇ ਨੇ ਨਾ, ਤਲਾਸ਼ੀ ਕਰਕੇ ਦੇਖ ਲਿਓ ਇਹਨਾਂ ਦੀ ਗੱਡੀਆਂ ਦੀ, ਟਰਾਲੀਆਂ ਦੀ, ਜਿਹੜੇ ਆਗੂ ਨੇ, ਇਹਨਾਂ ਕੋਲੇ ਸਾਰਿਆਂ ਕੋਲੇ ਦੋ ਦੋ ਚਾਰ ਬੈਗ ਨੇ, ਖਾਲੀ ਨੇ, ਤੇ ਉਧਰੋਂ ਭਰੇ ਆਉਣਗੇ। ਇਹ ਸੱਚਾਈ ਹੈ। ਉਹਦਾ ਕਾਰਨ ਪਤਾ ਕੀ ਹੈ?
ਸੈਂਟਰ ਗਵਰਨਮੈਂਟ ਵੱਲੋਂ ਕਿਸਾਨਾਂ ਦੇ ਅਕਾਊਂਟਾਂ ਵਿੱਚ, ਖਾਤਿਆਂ ਵਿੱਚ ਪੈਸੇ ਪਾਏ ਜਾਂਦੇ ਨੇ, ਕਰੋੜਾਂ ਅਰਬਾਂ ਰੁਪਈਆ ਪਾਇਆ ਜਾਂਦਾ ਹੈ। ਇਹ ਜਾ ਕੇ ਕਹਿੰਦੇ ਨੇ ਕੋਈ ਨਹੀਂ, ਇੱਕ ਮਹੀਨਾ ਨਾ ਪਾਓ, ਸਾਡੇ ਬੈਗ ਭਰ ਦਿਓ, ਥੋੜ੍ਹੇ ਨਾਲ ਸਰ ਜੂ। ਕਿੱਥੇ ਤਾਂ ਹੁਣ ਉਹਨਾਂ ਨੇ ਹਜ਼ਾਰਾਂ ਕਰੋੜ ਪਾਉਣਾ ਅਕਾਊਂਟਾਂ ਵਿੱਚ, ਕਿੱਥੇ ਜੇ ਹੁਣ ਇਹ 10 ਬੰਦੇ ਗਏ ਨੇ, ਇਹਨਾਂ ਨੂੰ 2-2, 3-3 ਕਰੋੜ ਦੇ ਕੇ ਸਾਰ ਦੇਣਾ ਅਗਲੇ ਨੇ। ਬੈਗ ਇਹਨਾਂ ਦੇ ਚੈੱਕ ਕਰ ਲਓ, ਕੋਲ ਹੀ ਹੁੰਦੇ ਆ। ਇਹ ਮੈਂ ਐਵੇਂ ਨਹੀਂ ਕਹਿੰਦਾ, ਇਹ ਤਾਂ ਅਗਲੇ ਨੂੰ ਪਤਾ ਹੈ। ਹੁਣ ਕਿੱਥੇ ਤਾਂ ਟਰੱਕ ਰੁਪਈਆਂ ਦਾ ਵੰਡਣਾ ਹੈ, ਕਿੱਥੇ ਦੋ ਚਾਰ ਬੈਗਾਂ ਨਾਲ ਸਰ ਜੂਗਾ। ਉਹ ਜਿਵੇਂ ਕੇਜਰੀਵਾਲ ਕਹਿੰਦਾ ਸੀ ਨਾ, ਅਸੀਂ ਕਹਿੰਦਾ ਆਹ ਪੁਲ ਬਣਾਉਣ ਲੱਗੇ ਸੀ, ਠੇਕਾ ਦਿੱਤਾ, ਕਹਿੰਦਾ ਉਹਨਾਂ ਨੇ ਮੰਗਿਆ 150 ਕਰੋੜ ਰੁਪਈਆ, ਅਸੀਂ ਬਣਾਤਾ 100 ਕਰੋੜ 'ਚ। ਪਹਿਲਾਂ ਤਾਂ ਇਹ ਵੀਡੀਓ ਆ ਗਈ। ਫਿਰ ਕਹਿੰਦਾ ਉਹਨਾਂ ਨੇ ਮੰਗਿਆ 100 ਕਰੋੜ, ਅਸੀਂ ਬਣਾਤਾ 50 ਕਰੋੜ 'ਚ। ਫਿਰ 50 ਕਰੋੜ ਹੋਰ ਥੱਲੇ ਆ ਗਿਆ। ਯਾਨੀ ਕਿ ਐਡੇ ਐਡੇ ਗੱਪ ਨੇ। ਇਹ ਵੀਡੀਓ ਪਈ ਹੈ ਕੇਜਰੀਵਾਲ, ਤੁਸੀਂ ਕੱਢ ਕੇ ਦੇਖ ਲਿਓ। ਯਾਨੀ ਕਿ ਪਹਿਲਾਂ 150 ਚ 50 ਕਰੋੜ ਖਾ ਗਏ, ਫਿਰ 100 ਚੋਂ 50 ਹੋਰ ਖਾ ਗਏ। ਇਹ ਇਹੋ ਜਿਹੇ ਹਰਾਮਖੋਰ ਬੰਦੇ ਆ ਤੇ ਇਹੀ ਇਹ ਕਿਸਾਨ ਆਗੂ ਹੈ। ਅੱਛਾ, ਮੈਂ ਇੱਥੇ ਗੱਲ ਇੱਕ ਹੋਰ ਕਰਨੀ ਹੈ। ਬਹੁਤ ਬੰਦੇ ਨਾ ਮੈਨੂੰ ਕਹਿਣਗੇ ਤੁਸੀਂ ਕਿਸਾਨਾਂ ਦੇ ਖਿਲਾਫ ਬੋਲਦੇ ਹੋ। ਬਿਲਕੁਲ ਨਹੀਂ ਬੋਲਦੇ ਜੀ ਕਿਸਾਨਾਂ ਦੇ ਖਿਲਾਫ, ਕਿਸੇ ਨੂੰ ਭੁਲੇਖਾ ਨਾ ਹੋਵੇ। ਆ ਤੁਹਾਡੇ ਭਗਵੰਤ ਮਾਨ ਨੇ ਤਾਂ ਪਟੇ ਨੂੰ ਬਰੋਜਾ ਲਾਇਆ ਨਹੀਂ ਹੋਣਾ। ਮੇਰੇ ਪਿੰਡ ਦੇ ਵੀ ਜਾਣਦੇ ਨੇ, ਮੈਂ ਪੱਠੇ ਕਣਕ ਵੱਢੀ ਹੋਈ ਹੈ, ਮੈਨੂੰ ਪਤਾ ਹੈ। ਮੇਰਾ ਬਾਪੂ ਵੀ ਕਿਸਾਨ ਰਿਹਾ, ਮੇਰੇ ਬਾਪੂ ਨੇ ਸੀਰ ਵੀ ਕੀਤੇ, ਇਹ ਸਭ ਨੂੰ ਪਤਾ ਹੈ। ਠੀਕ ਹੈ, ਕਿਸਾਨਾਂ ਦੇ ਵਿਰੁੱਧ ਨਹੀਂ, ਜਿਹੜੇ ਕਿਸਾਨਾਂ ਨੂੰ ਗੁੰਮਰਾਹ ਕਰਦੇ ਨੇ ਉਹਨਾਂ ਦੀ ਜੜ ਕੱਢ ਰਹੇ ਹਾਂ ਅਸੀਂ। ਮੈਂ ਕਿਸਾਨਾਂ ਨੂੰ ਵੀ ਕਹਿ ਰਿਹਾ, ਤੁਹਾਨੂੰ ਪਛਤਾਉਣਾ ਪਊ ਜੇ ਇਹਨਾਂ ਦਾ ਖਹਿੜਾ ਨਾ ਛੱਡਿਆ। ਤੁਹਾਨੂੰ ਇਹ ਧੋਖੇ ਵਿੱਚ ਰੱਖ ਰਹੇ ਨੇ, ਤੁਹਾਨੂੰ ਡਰਾ ਰਹੇ ਨੇ, ਅਡਾਨੀ ਅੰਬਾਨੀ ਜ਼ਮੀਨਾਂ ਖੋਹ ਲੈਣਗੇ। ਕੋਈ ਨਹੀਂ ਖੋਹੰਦਾ, ਕਿਸੇ ਦੀ ਕੋਈ ਤਾਕਤ ਨਹੀਂ। ਇਹ ਤੁਹਾਨੂੰ ਡਰਾਵੇ ਦੇ ਕੇ ਤੁਹਾਨੂੰ ਪਿੱਛੇ ਲਾਉਂਦੇ ਆ। ਇੱਕ ਗੱਲ ਹੋਰ ਚੇਤੇ ਰੱਖਿਓ, ਕੱਲ੍ਹ ਇੱਕ ਸੱਜਣ ਨਾਲ ਮੈਂ ਗੱਲ ਕੀਤੀ, ਉਹ ਕਹਿੰਦਾ ਜੀ ਜਿਹੜੇ ਬੈਂਕਾਂ ਵਾਲੇ ਮੁਲਾਜ਼ਮ ਨੇ ਨਾ, ਜਾਂ ਬੈਂਕ ਡਿਪਾਰਟਮੈਂਟ ਹੈਗਾ ਜਿਹੜਾ ਸਰਕਾਰੀ, ਕਹਿੰਦੇ ਉਹ ਇੰਨਾ ਖਫਾ ਹੋ ਗਿਆ, ਹੁਣ ਕਹਿੰਦੇ ਕਰਜ਼ਾ ਵੀ ਕਿਸੇ ਦਾ ਮਾਫ ਹੋਣਾ ਨਹੀਂ, ਬਿਲਕੁਲ ਨਹੀਂ ਹੋਣਾ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਤੇ ਕਰਜ਼ਾ ਕਿਸੇ ਨੂੰ ਮਿਲਣਾ ਵੀ ਨਹੀਂ। ਕਰਤੂਤ ਕਿਹਦੀ ਹੈ? ਕਿਸਾਨ ਜਥੇਬੰਦੀਆਂ ਦੀ। ਭੁਗਤਣਗੇ ਕੌਣ? ਕਿਸਾਨ।
ਇਹ ਗੱਲ ਚੇਤੇ ਰੱਖਿਓ। ਦਿੱਲੀ ਚੱਲਿਆ ਪੰਧੇਰ ਕਹਿੰਦਾ, ਕੀ ਕਰਨ? ਦਿੱਲੀ ਹਿਲਾਉਣ ਵਾਸਤੇ। ਦਿੱਲੀ ਨਹੀਂ ਹਿਲਦੀ, ਤੁਸੀਂ ਪੰਜਾਬ ਦਾ ਬੇੜਾ ਗਰਕ ਕਰਤਾ, ਹਿੱਲ ਤਾਂ ਪੰਜਾਬ ਗਿਆ। ਤੁਹਾਨੂੰ ਪਤਾ ਕੀ ਕੁਛ ਹੋ ਰਿਹਾ? ਜੇ ਤੁਸੀਂ ਦਿੱਲੀ ਹਿਲਾਉਣੀ ਆ ਨਾ, ਤੁਹਾਨੂੰ ਇੱਕ ਰਾਏ ਦੇ ਦਿੰਦੇ ਆ, ਸੁਜੈਸ਼ਨ ਦੇ ਦਿੰਦੇ ਆ, ਜੇ ਮੰਨ ਲਓਗੇ ਤਾਂ। 2027 ਆਉਣੀ ਹੈ, ਲਾਓ ਜ਼ੋਰ ਕਿ ਪੰਜਾਬ ਵਿੱਚ ਅਸੀਂ ਖੇਤਰੀ ਪਾਰਟੀ ਬਣਾ ਕੇ ਸਰਕਾਰ ਬਣਾਵਾਂਗੇ, ਲਾਓ ਜ਼ੋਰ, ਫਿਰ ਹੱਲੂ ਦਿੱਲੀ। ਫਿਰ ਰੱਖਿਓ ਜਿਹੜੀਆਂ ਮੰਗਾਂ ਮਨਾਉਣੀਆਂ ਨੇ ਸਰਕਾਰ ਤੋਂ। ਐਦਾਂ ਨਹੀਂ, ਅਗਲਿਆਂ ਨੂੰ ਪਤਾ ਹੈ ਵੀ ਆਹ ਭਾਂਡੇ ਵਿੱਚ ਕਿੰਨਾ ਕੁ ਦੁੱਧ ਪਾਉਣਾ ਹੈ, ਕਿੰਨਾ ਕੁ ਪਾਣੀ ਪਾਉਣਾ ਹੈ, ਅਗਲੇ ਨੂੰ ਪਤਾ ਹੈ। ਪਰ ਅਸੀਂ ਮੰਨਣਾ ਨਹੀਂ, ਅਸੀਂ ਜਲੂਸ ਕਢਾ ਕੇ ਛੱਡਣਾ ਹੈ ਪੰਜਾਬ ਦਾ। ਪੂਰੀ ਦੁਨੀਆ ਦੇ ਵਿੱਚ ਚਰਚਾ ਛਿੜੀ ਹੈ, ਕਹਿੰਦੇ ਪੰਜਾਬ ਦੇ ਕਿਸਾਨਾਂ ਨੂੰ ਜਿੰਨਾ ਕਿਸਾਨ ਜਥੇਬੰਦੀਆਂ ਨੇ ਗੁੰਮਰਾਹ ਕੀਤਾ ਹੈ, ਕਹਿੰਦੇ ਪੰਜਾਬ ਦਾ ਬੇੜਾ ਗਰਕ ਕਰਕੇ ਛੱਡਣਗੇ। ਮੇਰੇ ਕਹਿਣ ਦੀ ਗੱਲ ਨਹੀਂ, ਵੱਡੇ ਵੱਡੇ ਸਕਾਲਰ, ਵੱਡੇ ਵੱਡੇ ਵਿਗਿਆਨੀ, ਵੱਡੇ ਵੱਡੇ ਬੁੱਧੀਜੀਵੀ ਇਹ ਕਹਿ ਰਹੇ ਨੇ। ਕਹਿੰਦੇ ਪੰਜਾਬ ਦਾ ਪੂਰਾ ਕਿਸਾਨ ਕਿਸਾਨ ਜਥੇਬੰਦੀਆਂ ਦੇ ਧੱਕੇ ਚੜ੍ਹਿਆ ਹੋਇਆ, ਇਹ ਕਿਸਾਨੀ ਨੂੰ ਬਰਬਾਦ ਕਰਕੇ ਛੱਡਣਗੇ। ਦਿੱਲੀ ਨਹੀਂ ਹਿਲਾਉਣੀ, ਹਿਲਾਉਣਾ ਤੁਸੀਂ ਪੰਜਾਬ ਹੈ, ਮਤਲਬ ਬੇੜਾ ਤੁਸੀਂ ਪੰਜਾਬ ਦਾ ਗਰਕ ਕਰਨਾ ਹੈ। ਤੇ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ, ਬਚੋ ਇਹਨਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।